ਕਿਸੇ ਨੇ ਕਿਹਾ, ਜੇ ਆਖਰ ਨੂੰ ਇੱਕ ਦਿਨ ਮਰਨਾ ਏ ਤੇ ਮੂੰਹ ਕਾਲਾ ਕਿਉਂ ਕਰਨਾ ਏ? ਮੈਂ ਇਹ ਗੱਲ ਤਾਂ ਕਹਿ ਰਿਹਾ ਵੀ ਇਸ ਸੰਸਾਰ ਤੇ ਕੋਈ ਥਿਰ ਰਹਿਣ ਵਾਲਾ ਤਾਂ ਹੈ ਨਹੀਂ। ਰਣਾ ਰਾਉ ਨਾ ਕੋ ਰਹੈ, ਰੰਗ ਨਾ ਤੁੰਗ ਫਕੀਰ, ਵਾਰੀ ਆਪੋ ਆਪਣੀ ਕੋਇ ਨਾ ਬੰਧੈ ਧੀਰ। ਪਰ ਇਹ ਗੱਲ ਅੱਜ ਦੀ ਸਰਕਾਰ, ਜਿਹੜਾ ਪ੍ਰਸ਼ਾਸਨ ਹੈ, ਪੰਜਾਬ ਸਰਕਾਰ, ਆਮ ਆਦਮੀ ਦੀ ਜਿਹਨੂੰ ਸਰਕਾਰ ਕਿਹਾ ਜਾਂਦਾ ਹੈ, ਇਹਨਾਂ ਦੇ ਪੱਲੇ ਕਿਉਂ ਨਹੀਂ ਪੈ ਰਹੀ? ਕਿਉਂ ਅੱਜ ਇਹ ਕੁੱਤਾ ਰਾਜ ਬਹਾਲੀ ਹੈ? ਗੁਰੂ ਸਾਹਿਬ ਦੇ ਜਿਹੜੇ ਹੁਕਮ ਨੇ, ਇਹ ਉਸ ਲੀਹਾਂ ਤੇ ਤੁਰ ਪਏ ਨੇ। ਇੱਕ ਗੱਲ ਯਾਦ ਰੱਖਣ, ਬਾਬਰ ਨੂੰ ਜਾਬਰ ਗੁਰੂ ਨਾਨਕ ਪਾਤਸ਼ਾਹ ਨੇ ਉਦੋਂ ਵੀ ਕਿਹਾ ਸੀ ਤੇ ਬਾਬਰ ਨੂੰ ਜਾਬਰ ਜਦੋਂ ਦਿੱਲੀ ਮੋਰਚਾ ਲੱਗਾ ਸੀ ਉਦੋਂ ਵੀ ਕਿਹਾ ਸੀ, ਤੇ ਬਾਬਰ ਨੂੰ ਜਾਬਰ ਇਹ ਕੌਮ ਅੱਜ ਵੀ ਬੈਠੀ ਆ। ਮੈਂ ਨਾ ਅੱਜ, ਠੀਕ ਆ, ਮੈਂ ਫੇਰ ਵਾਰ-ਵਾਰ ਕਹਿੰਦਾ, ਲੱਖੇ ਸਿਧਾਣੇ ਨਾਲ ਮੇਰੇ ਬਹੁਤ ਵਿਚਾਰਾਂ ਦੇ ਵਿੱਚ ਫਰਕ ਆ। ਉਹ ਭਾਵੇਂ ਬਾਈ ਦੀਪ ਸਿੱਧੂ ਨਾਲ ਰਿਲੇਟਡ ਹੋਣ ਤੇ ਭਾਵੇਂ ਉਹ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੇ ਸਤਿਕਾਰ ਨਾਲ ਰਿਲੇਟਡ ਹੋਣ, ਹਨਾ। ਭਾਨੇ ਸਿੱਧੂ ਨਾਲ ਵੀ ਵਿਚਾਰਾਂ 'ਚ ਫਰਕ ਹੋਊਗਾ, ਪਰ ਆਹ ਜਿਹੜੀ ਇਸ ਸਮੇਂ ਸਰਕਾਰ ਕਰ ਰਹੀ ਹੈ ਵੀ ਆਪਾਂ ਖੁਸ਼ੀ ਮਨਾਈਏ ਫਿਰ ਇਸ ਗੱਲ ਤੇ ਜੇ ਵਿਚਾਰਾਂ 'ਚ ਫਰਕ ਆ? ਨਹੀਂ, ਮੈਨੂੰ ਕਈ ਵੀਰਾਂ ਇਤਰਾਜ਼ ਕੀਤਾ, ਭਾਈ ਸਾਹਿਬ ਤੁਸੀਂ ਇਹਨਾਂ ਦੇ ਹੱਕ 'ਚ ਕਿਉਂ ਬੋਲਿਆ? ਤੇ ਮੈਂ ਕਹਾਂਗਾ ਜੇ ਮੇਰਾ ਵੀਰ ਹੁੰਦਾ ਨਾ, ਵੀਰ ਦੀਪ ਸਿੱਧੂ ਹੁੰਦਾ ਨਾ, ਤੇ ਉਹ 200 ਨਹੀਂ, ਉਹ 400% ਇਹਨਾਂ ਦੇ ਹੱਕ ਵਿੱਚ ਲੜਨ ਨਹੀਂ, ਮਰਨ ਵਾਸਤੇ ਜਾਂਦਾ ਸਾਡਾ ਭਾਈ ਦੀਪ ਸਿੱਧੂ। ਮੈਂ ਜਿਹੜੀ ਗੱਲ ਕਰਨ ਲੱਗਾ ਵੀ ਪਰਚਾ ਹੋਇਆ ਇਹਨਾਂ ਤੇ, ਹਨਾ, 307 ਦਾ, ਚਲੋ ਠੀਕ ਆ, ਉਹ ਤਾਂ ਹੋਣਾ ਹੀ ਸੀ। ਧਾਰਾਵਾਂ ਲੱਗੀਆਂ, ਰੋਡ ਨੂੰ ਰੋਕਣਾ, ਠੀਕ ਹੈ, ਸਰਕਾਰ ਦੇ ਹੱਥ ਹੈ, ਸਰਕਾਰ ਚਾਹੁੰਦੀ ਨਾ ਕਰਦੀ, ਤੇ ਸਰਕਾਰ ਦੇ ਹੱਥ ਹੈ ਮਾਹੌਲ, ਕਿੱਡੇ ਕਿੱਡੇ ਇਕੱਠ ਹੋਏ ਨੇ, ਆਪਣੀ ਕਿਰਕਰੀ ਵੀ ਸਰਕਾਰ ਨੇ ਕਰਾਈ ਆ। ਤੇ ਉਹ ਸਿਆਣਿਆਂ ਦੀ ਕਹਾਵਤ ਆ ਵੀ ਕਹਿੰਦੇ ਜਦੋਂ ਗਿੱਦੜ ਦੀ ਕਹਿੰਦੇ ਮੌਤ ਆਉਂਦੀ ਹੈ ਨਾ, ਤਾਂ ਸ਼ਹਿਰ ਵੱਲ ਨੂੰ ਭੱਜਦਾ। ਉਹ ਕਹਾਵਤ ਚੇਤੇ ਆਉਂਦੀ ਆ ਵੀ ਆਪਣੇ ਹੱਥੀਂ ਆਪਣੀ ਕਬਰ, ਆਪਣਾ ਟੋਆ ਜਿਹੜਾ ਪੁੱਟਣਾ, ਉਹ ਪੁੱਟ ਰਹੇ ਨੇ। ਮੈਨੂੰ ਦੁੱਖ ਇਸ ਗੱਲ ਦਾ ਲੱਗਾ ਵੀ ਜਿਹੜਾ ਭਾਨੇ ਸਿੱਧੂ, ਠੀਕ ਆ, ਉਹਦੇ ਤੇ ਪਰਚੇ ਹੋਏ ਨੇ, ਲੱਖੇ ਤੇ ਕਰਤਾ, ਕੋਈ ਗੱਲ ਨਹੀਂ, ਸਰਪੰਚ ਤੇ ਕਰਤਾ, ਹੋਰ ਜਣਿਆਂ ਤੇ ਕਰਤਾ, ਕੋਈ ਇਸ਼ੂ ਨਹੀਂ, ਪਰ ਯਾਰ ਉਹਦੀ ਮਾਂ ਤੇ ਉਹਦੀਆਂ ਭੈਣਾਂ ਤੇ ਵੀ ਪਰਚਾ ਕਰਤਾ। ਇੰਨੇ ਗਿਰ ਗਏ ਯਾਰ ਤੁਸੀਂ। ਉਹਨਾਂ ਦੀ ਭੈਣਾਂ ਤੇ ਵੀ, ਉਹ ਭੈਣਾਂ ਆਪਣੇ ਭਰਾ ਦੇ ਹੱਕ ਵਿੱਚ ਪ੍ਰੋਟੈਸਟ ਵਿੱਚ ਆਈਆਂ ਹੋਣਗੀਆਂ, ਭਰਾ ਦੀ ਖਾਤਰ ਮਾਂ ਵੀ ਜਾਂਦੀ ਹੈ, ਭੈਣਾਂ ਵੀ ਜਾਂਦੀਆਂ ਨੇ, ਸਭ ਇਕੱਠੇ ਹੁੰਦੇ ਨੇ। ਹੁਣ ਸਰਕਾਰ ਇੱਥੋਂ ਤੱਕ ਮਤਲਬ ਦਬਾਊਗੀ ਵੀ ਇੱਕ ਔਰਤਾਂ ਦੇ ਉੱਪਰ। ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲੇ ਤੇ ਕਹਿੰਦੇ ਸੀ ਵੀ ਔਰਤ ਭਾਵੇਂ ਕੋਈ ਹੋਵੇ, ਭਾਵੇਂ ਦੁਸ਼ਮਣ ਦੀ ਪਰਿਵਾਰ ਦੇ ਵਿੱਚੋਂ ਕਿਉਂ ਨਾ ਹੋਵੇ, ਕਹਿੰਦੇ ਵੀ ਉਹ ਰਾਤ ਥਾਣੇ ਨਹੀਂ ਕੱਟੇਗੀ। 18 ਮੰਗ ਦੀ ਜਦੋਂ ਗੱਲ ਕਰਦੇ ਆ, ਕਹਿੰਦੇ ਰਾਤ ਥਾਣੇ ਨਹੀਂ ਕੱਟੇਗੀ। ਤੇ ਤੁਸੀਂ ਇੱਥੋਂ ਤੱਕ ਯਾਰ ਇੰਨੀਆਂ ਮਾੜੀਆਂ ਕਰਤੂਤਾਂ ਤੇ ਆ ਗਏ, ਇੰਨੀਆਂ ਮਾੜੀਆਂ ਹਰਕਤਾਂ ਤੇ ਆ ਗਏ।
ਵੀ ਔਰਤਾਂ ਦੇ ਉੱਪਰ ਪਰਚਾ ਕਰ ਰਹੇ ਤੁਸੀਂ, ਭੈਣਾਂ ਉੱਪਰ ਪਰਚਾ ਕਰ ਰਹੇ ਹੋ। ਮੈਂ ਵਾਰ-ਵਾਰ ਫੇਰ ਕਹਾਂਗਾ, ਮੈਂ ਨਹੀਂ ਕਹਿੰਦਾ ਪੁਲਿਸ ਨੂੰ, ਪਰ ਕੰਮ ਤੇ ਸਰਕਾਰਾਂ ਦੇ ਉੱਪਰ ਬੈਠੇ ਉਹਨਾਂ ਦੇ ਜਿਹੜੇ, ਕੀ ਕਹਿੰਦੇ, ਸਲਾਹਕਾਰ ਨੇ ਉਹਨਾਂ ਦੇ ਨੇ, OSD ਜਿਹਨੂੰ ਆਪਾਂ ਕਹਿੰਦੇ ਨੇ। ਹੱਦ ਹੋਈ ਪਈ ਹੈ ਯਾਰ। ਸਾਡੇ ਤੇ ਵੀ ਤੁਸੀਂ ਕਰ ਹੀ ਦੇਣਾ, ਅੱਜ ਨਹੀਂ ਕੱਲ੍ਹ, ਕੱਲ੍ਹ ਨਹੀਂ ਪਰਸੋਂ ਸਾਡੇ ਤੇ ਵੀ ਕਰ ਦੇਣਾ। ਗਲਤ ਹੈ, ਇੱਦਾਂ ਨਾ ਕਰੋ। ਕਿਉਂਕਿ ਮੈਂ ਇਹ ਗੱਲ ਭਗਵੰਤ ਮਾਨ ਸਰਕਾਰ ਨੂੰ ਤਾਂ ਕਹਿਣੀ ਚਾਹੁੰਦਾ ਵੀ ਸਰਕਾਰਾਂ ਬਦਲਦਿਆਂ ਕੋਈ ਟਾਈਮ ਤਾਂ ਲੱਗਦਾ ਨਹੀਂ। ਸਰਕਾਰਾਂ ਬਦਲਦਿਆਂ ਅਕਾਲੀਆਂ ਨੇ ਕੀ ਕੁਛ ਕੀਤਾ, ਕੀ ਕੀ ਹੋਇਆ, ਕਾਂਗਰਸ ਨੇ ਕੀਤਾ, ਕੀ ਹੋਇਆ, ਤੇ ਹੁਣ ਤੁਸੀਂ ਕਰ ਰਹੇ ਹੋ ਤੇ ਅਗਾਂਹ ਕੀ ਹੋਊਗਾ, ਇੰਨੀ ਮੈਂ ਗਰੰਟੀ ਕਹਿੰਦਾ ਵੀ ਤੇਰੇ ਕੋਲੋਂ ਤਾਂ ਬੇਅਦਬੀ ਕਰਨ ਵਾਲੇ, ਤੂੰ ਰੌਲਾ ਪਾਉਂਦਾ ਸੀ ਸਟੇਜ ਤੇ ਤੁਸੀਂ ਵੀ ਬੇਅਦਬੀ ਕਰਨ ਵਾਲੇ, ਮੈਂ 1 ਘੰਟੇ ਚਿੱਟਾ ਵੇਚਣ ਵਾਲੇ ਮੈਂ ਥਾਣਿਆਂ, ਮੈਂ ਜੇਲ੍ਹਾਂ 'ਚ ਬੰਦ ਕਰ ਦਿਆਂਗਾ। ਤੁਹਾਡੇ ਕੋਲੋਂ ਤਾਂ ਬੰਦ ਹੋਏ ਨਹੀਂ, ਪਰ ਇੰਨੀ ਗਰੰਟੀ ਜ਼ਰੂਰ ਹੈ, ਜਿਹੜੀ ਅੱਤ ਤੁਸੀਂ ਚੁੱਕੀ ਹੈ ਨਾ, ਤੁਹਾਨੂੰ ਨਹੀਂ ਛੱਡਣਾ ਕਿਸੇ ਨੇ। ਤਿਆਰੀਆਂ ਕਰ ਲਓ, ਜਾਂ ਤੇ ਬਾਹਰ ਪੱਕੇ ਹੋ ਜਾਓ ਜਾ ਜਾ ਕੇ। ਤੁਹਾਡੇ ਕੋਈ MLA ਲੱਗੇ ਨੇ ਬਾਹਰ ਜਾਣ, ਲੱਗੇ ਜ਼ਮੀਨਾਂ ਖਰੀਦਣ ਬਾਹਰ, ਜਾਂ ਤੇ ਬਾਹਰ ਚਲੇ ਜਾਓ ਤੇ ਜਾਂ ਫਿਰ ਕਰ ਲਓ ਤਿਆਰੀ ਤੁਸੀਂ ਆਪਣੀ, ਕਿਉਂਕਿ ਸਰਕਾਰਾਂ ਬਦਲਣ ਦਾ ਸਮਾਂ ਨਹੀਂ ਲੱਗਦਾ ਹੁੰਦਾ। ਡਰੋ ਰੱਬ ਤੋਂ, ਡਰੋ ਉਸ ਅਕਾਲ ਪੁਰਖ ਪਰਮੇਸ਼ਰ ਤੋਂ, ਜਿਹਨੇ ਤੁਹਾਨੂੰ ਵਡਿਆਈ ਦਿੱਤੀ ਆ, ਆਹ ਰੁਤਬੇ ਦਿੱਤੇ, ਆਹ ਸ਼ੋਹਰਤ ਦਿੱਤੀ ਆ ਤੁਹਾਨੂੰ, ਇਮਾਨ ਦਿੱਤਾ ਤੁਹਾਨੂੰ। ਤੁਸੀਂ ਨੱਚਦੇ ਸੀ ਸਟੇਜਾਂ ਤੇ, ਤੁਹਾਨੂੰ ਕੁਰਸੀ ਤੇ ਸੰਗਤ ਨੇ, ਲੋਕਾਂ ਨੇ ਸਿਰ ਤੇ ਬਿਠਾ ਲਿਆ ਤੁਹਾਨੂੰ। ਸਤਿਕਾਰ ਕਰੋ ਸੰਗਤ ਦਾ, ਲੋਕਾਂ ਦਾ, ਆਹ ਕੁਝ ਨਾ ਕਰੋ। ਧੱਕਾ ਕਰੋ, ਪਰ ਐਦਾਂ ਨਾ ਕਰੋ ਵੀ ਲੋਕੀ ਤੁਹਾਡੇ ਧੱਕੇ ਨੂੰ ਫਿਰ ਜਦੋਂ ਬਾਬਰ ਦਾ ਤੇ ਜਾਬਰ ਦਾ ਮੁਕਾਬਲਾ ਫਿਰ ਲੋਕੀ ਕਰਨ ਤੇ ਉਤਰ ਆਉਣ, ਨਾ ਕਰੋ। ਮੈਂ ਫਿਰ ਬੇਨਤੀ ਕਰਾਂਗਾ, ਭੈਣਾਂ ਦੇ ਉੱਪਰ ਜੋ ਪਰਿਵਾਰ ਦੇ ਉੱਪਰ ਪਰਚਾ ਕੀਤਾ ਹੈ, ਉਹ ਨਹੀਂ ਸੀ ਹੋਣਾ ਚਾਹੀਦਾ। ਕਰੋ, ਲੱਖੇ ਤੇ ਕਰਤਾ ਠੀਕ ਆ, ਭਾਨੇ ਤੇ ਕਰਤਾ ਠੀਕ ਆ, ਦੂਜੇ ਤੇ ਕਰਤਾ ਠੀਕ ਆ, ਕੁਛ ਮਰਦਾਂ ਵਾਲੀ ਗੱਲ ਕਰੋ, ਫਿਰ ਕਰਦੇ ਵੀ ਠੀਕ ਆ, ਪਰ ਇੰਨੀ ਕਾਇਰਤਾ ਤੇ ਨਾ ਵਿਖਾਓ, ਇੰਨੀ ਕਾਇਰਤਾ ਤੇ ਨਾ ਆਓ ਵੀ ਉਹਨਾਂ ਦੀ ਭੈਣਾਂ ਤੇ, ਬੱਚੀਆਂ ਤੇ, ਧੀਆਂ ਤੇ, ਮਾਵਾਂ ਤੇ ਪਰਚੇ ਕਰਕੇ ਤੁਸੀਂ ਹੁਣ ਕਹੋ ਵੀ ਜੇਲ੍ਹਾਂ 'ਚ ਲੈ ਕੇ ਜਾਣਾ। ਮਾੜੀ ਗੱਲ ਹੈ, ਬਹੁਤ ਮਾੜੀ ਗੱਲ ਹੈ।